ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਵਨ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਕੱਲ੍ਹ ਅਸੀਂ ਇੱਕ ਵੀਡੀਓ ਅਪਲੋਡ ਕੀਤੀ ਸੀਗੀ ਕਾਰਗਿਲ ਲੜਾਈ ਦੇ ਵਿੱਚ 8 ਸਿੱਖ ਦੇ ਕੀਤੇ ਹੋਏ ਅਹਿਮ ਯੋਗਦਾਨ ਦੀ। ਅੱਜ ਉਸ ਵੀਡੀਓ ਦਾ ਦੂਸਰਾ ਭਾਗ ਕਰਦੇ ਹਾਂ ਜੀ। 25 ਜੂਨ ਨੂੰ ਬ੍ਰਿਗੇਡੀਅਰ MPS Bajwa ਸਾਹਿਬ ਜਿਹੜੇ ਨੇ 192 ਬ੍ਰਿਗੇਡ ਦੇ, ਉਹਨਾਂ ਨੂੰ ਇਸ ਇਲਾਕੇ ਦੀ ਕਮਾਂਡ ਦਿੱਤੀ ਗਈ। 18 ਗ੍ਰਨੇਡੀਅਰ ਦੇ 2IC major Dharamvir Panghal ਤੇ 8 ਸਿੱਖ ਦੇ CO ਸਾਹਿਬ ਨੇ ਪੁਆਇੰਟ 4460 ਤੇ ਬੈਠ ਕੇ ਤੇ ਹਮਲੇ ਦੀ ਰੂਪਰੇਖਾ ਤਿਆਰ ਕੀਤੀ। ਕਮਾਂਡਰ ਸਾਹਿਬ ਨੇ 3 ਜਾਂ 4 ਜੁਲਾਈ ਨੂੰ ਇਹ ਹਮਲਾ ਕਰਨ ਦੀ ਤਰੀਕ ਨਿਯੁਕਤ ਕੀਤੀ ਸੀਗੀ, ਪਰ ਨਾਲ ਲੱਗਦੇ 79 ਬ੍ਰਿਗੇਡ ਨੇ 4875 ਤੇ ਹਮਲਾ ਕਰਨਾ ਸੀਗਾ ਔਰ ਕੁਛ ਕਾਰਨਾਂ ਕਰਕੇ ਉਸ ਹਮਲੇ ਨੂੰ ਪਹਿਲ ਦਿੱਤੀ ਗਈ ਔਰ ਇਹ ਜਿਹੜੇ ਤਰੀਕਾਂ ਤੋਂ ਲੇਟ ਕਰ ਦਿੱਤਾ ਗਿਆ ਕੰਮ। ਉਸ ਤੋਂ ਬਾਅਦ 18 ਗ੍ਰਨੇਡੀਅਰ ਜਿਹੜੀ ਆ ਇਹ ਪੂਰਬ, ਉੱਤਰ ਤੇ ਦੱਖਣ ਵਾਲੇ ਪਾਸੇ ਤੋਂ ਟਾਈਗਰ ਹਿੱਲ ਤੇ ਇਹ ਹਮਲਾ ਕਰਨ ਦੇ ਵਿਉਂਤ ਘੜੀ ਗਈ ਜੀ। ਜਿਹੜੀ 8 ਸਿੱਖ ਹੈ ਉਹ ਪੱਛਮ ਵਾਲੇ ਪਾਸੇ ਤੋਂ ਇੱਕ ਮਤਲਬ ਝੂਠੀ ਮੂਠੀ ਦਾ ਹਮਲਾ ਜਿਹੜਾ ਹੈ ਉਹ ਕਰੇਗੀ ਤਾਂ ਕਿ ਦੁਸ਼ਮਣ ਜਿਹੜਾ ਹੈ ਭੁਲੇਖੇ ਵਿੱਚ ਪੈ ਸਕੇ ਕਿ ਚਾਰੇ ਪਾਸੇ ਤੋਂ ਹਮਲਾ ਹੋਇਆ। ਨਾਲ ਹੀ 8 ਸਿੱਖ ਦੀ ਇੱਕ ਕੰਪਨੀ ਜਿਹੜੀ ਹੈ ਉਹ ਵੀ ਇਹ 18 ਗ੍ਰਨੇਡੀਅਰ ਦੇ ਨਾਲ ਕਿਤੇ ਰਿਜ਼ਰਵ ਦਿੱਤੀ ਗਈ। ਔਰ ਇਸ ਤੋਂ ਬਾਅਦ ਜੀ ਪਲਟਨ ਦੇ CO ਨੇ, ਦੋਵਾਂ ਪਲਟਨਾਂ ਦੇ CO ਨੇ 2 ਜੁਲਾਈ ਨੂੰ ਪਲਾਨ ਜਿਹੜਾ ਹੈ ਆਪਣਾ ਉਹ ਬੈਠ ਕੇ ਤੇ ਕੋਆਰਡੀਨੇਟ ਕੀਤਾ ਔਰ ਜਿਹੜੇ ਆਪਣੀ ਆਪਣੀ ਯੂਨਿਟਾਂ ਨੂੰ ਹੁਕਮ ਪਾਸ ਕੀਤਾ ਕਿ ਹਮਲਾ ਕੀਤਾ ਜਾਏਗਾ। ਗ੍ਰਨੇਡੀਅਰ ਨੇ 3 ਜੁਲਾਈ ਨੂੰ ਤੜਕੇ ਹਮਲਾ ਕੀਤਾ ਜੀ। ਇਸ ਦੀਆਂ ਦੋ ਕੰਪਨੀਆਂ ਜਿਹੜੀਆਂ ਨੇ ਉਹ ਰਸਤੇ ਵਿੱਚ ਹੀ ਫਾਇਰ ਦੇ ਥੱਲੇ ਆ ਗਈਆਂ ਔਰ ਉਹਨਾਂ ਨੇ ਇੰਨਾ ਭਾਰੀ ਫਾਇਰ ਕੀਤਾ ਕਿ ਇਹਨਾਂ ਕੰਪਨੀਆਂ ਨੂੰ ਅੱਗੇ ਵਧਣਾ ਨਸੀਬ ਹੀ ਨਹੀਂ ਹੋਇਆ। ਇਹ ਉੱਥੇ ਪਿਨ ਡਾਊਨ ਹੋ ਗਈਆਂ ਔਰ ਪੂਰਬ ਵਾਲੇ ਪਾਸੇ ਦੀ ਜਿਹੜੀ ਕੰਪਨੀ ਸੀਗੀ ਉਹ ਜਿਹੜੀ ਹੈ ਉਹ ਟਾਈਗਰ ਹਿੱਲ ਦੇ ਲਾਗੇ ਪਹੁੰਚ ਗਈ, ਨੇੜੇ ਤਾਂ ਪਹੁੰਚ ਗਈ ਪਰ ਅੱਗੇ ਉਹ ਵੀ ਨਹੀਂ ਵੱਧ ਸਕੀ।
ਹਾਲਾਤ ਮਾੜੀ ਹੋਣ ਕਰਕੇ ਕਮਾਂਡਰ ਨੇ, ਜਿਹੜੇ MPS Bajwa ਸਾਹਿਬ ਹੈ, ਉਹਨਾਂ ਨੇ ਇੱਕ ਵੱਖਰਾ ਢੰਗ ਸੋਚਿਆ ਜੀ। ਟਾਈਗਰ ਹਿੱਲ ਦੇ ਸਾਹਮਣੇ ਇੱਕ ਉਹਨਾਂ ਦੀ ਪੋਸਟ ਪੈਂਦੀ ਸੀਗੀ ਰੋਕੀ ਨੋਬ, ਔਰ ਦੋਵੇਂ ਹੀ ਇੱਕ ਦੂਜੇ ਦੀ ਸਪੋਰਟ ਕਰਦੇ ਸਨ। ਇਸ ਕਰਕੇ ਕਮਾਂਡਰ ਸਾਹਿਬ ਨੇ ਸੋਚਿਆ ਕਿ ਇਹਨਾਂ ਦੇ ਰਾਹ ਦੇ ਵਿੱਚ ਜਿਹੜੀ ਜਗ੍ਹਾ ਹੈ ਉਹਦੇ 'ਤੇ ਕਬਜ਼ਾ ਕਰਕੇ ਇਹਨਾਂ ਦੋਵਾਂ ਨੂੰ ਅਲੱਗ-ਅਲੱਗ ਹੀ ਨਿਬੜਿਆ ਜਾਵੇ ਜੀ। ਬ੍ਰਿਗੇਡ ਕਮਾਂਡਰ ਸਾਹਿਬ ਨੇ 8 ਸਿੱਖ ਦੇ CA ਨੂੰ ਇਸ ਕੰਮ ਲਈ ਘਾਤਕ ਪਲਟੂਨ ਜਿਹੜੀ ਹੈ ਉਹਨੂੰ ਤਿਆਰ ਰਹਿਣ ਲਈ ਕਹਿ ਦਿੱਤਾ, ਔਰ ਉਹ ਪਲਟੂਨ ਜਿਹੜੀ ਹੈ ਇਸ ਦਾ ਕੰਮ ਇਹ ਸੀਗਾ ਕਿ ਉਹ ਸ਼ੈਡੋ ਨਾਲਾ ਜਿਹੜਾ ਉਹਦੇ ਤੋਂ ਉੱਪਰ ਚੜ੍ਹੇਗੀ ਅਤੇ ਟਾਈਗਰ ਹਿੱਲ ਦੇ ਪੱਛਮੀ ਰਿਜ 'ਤੇ ਲੱਗਣ ਤੋਂ ਪਹਿਲਾਂ ਰਾਹ ਦੇ ਵਿੱਚ ਇੰਡੀਆ ਗੇਟ ਪੈਂਦਾ ਸੀ ਜੀ, ਇੱਕ ਪੋਸਟ ਪੈਂਦੀ ਸੀਗੀ, ਉਹਦਾ ਨਾਂ ਇੰਡੀਆ ਗੇਟ ਸੀਗਾ, ਉਹਦੇ 'ਤੇ ਕਬਜ਼ਾ ਕਰਨਗੇ। ਉਹਨਾਂ ਨੂੰ ਇਹ ਇਲਾਕਾ ਜਿਹੜਾ ਸੀਗਾ ਇੰਡੀਆ ਗੇਟ ਵਾਲਾ ਲੱਗਦਾ ਸੀਗਾ ਕਿ ਇਹ ਖਾਲੀ ਹੈ, ਦੂਰੋਂ ਵੇਖਣ ਤੋਂ ਤਾਂ ਇਹੋ ਪਤਾ ਲੱਗਦਾ ਸੀ ਇਹ ਖਾਲੀ ਹੈ। 8 ਸਿੱਖ ਦੇ CO ਸਾਹਿਬ ਨੇ ਡੈਲਟਾ ਕੰਪਨੀ ਦੇ ਮੇਜਰ ਪਰਮਾਰ, ਘਾਤਕ ਪਲਟੂਨ ਜਿਹਦੇ ਕਮਾਂਡਰ ਲੈਫਟੀਨੈਂਟ RK Sherawat ਸਾਹਿਬ ਸੀਗੇ, ਉਹ ਤਿਆਰ ਰਹਿਣ ਦੇ ਹੁਕਮ ਦਿੱਤੇ ਹੋਏ ਸੀਗੇ ਉਹਨਾਂ ਨੂੰ। ਅਤੇ ਇਸ ਨਾਲ ਇਹਨਾਂ ਦੇ ਟੋਟਲ ਮਿਲਾ ਕੇ ਹੋ ਗਏ ਜੀ 2 ਅਫਸਰ, 4 JCO ਅਤੇ 46 ਜਵਾਨ। ਟੋਟਲ ਮਿਲਾਵਾਂਗੇ ਤਾਂ ਤਕਰੀਬਨ 52 ਜਾਣੇ ਬਣਦੇ ਆ। ਇਹਨਾਂ ਨੇ 4460 ਤੋਂ 5 ਜੁਲਾਈ ਨੂੰ ਦਿਨੇ 10 ਵਜੇ ਚੱਲੇ ਆ ਜੀ। ਇਹਨਾਂ ਦੀ ਸਾਰੀ ਹਰਕਤ ਜਿਹੜੀ ਹੈ ਦੁਸ਼ਮਣ ਦੇਖ ਰਿਹਾ ਸੀਗਾ, ਇਹਨਾਂ ਨੇ ਜਾਣ ਕੇ ਆਪਣੀ ਹਰਕਤ ਜਿਹੜੀ ਹੈ ਦੁਸ਼ਮਣ ਦੀਆਂ ਅੱਖਾਂ ਦੇ ਸਾਹਮਣੇ ਕੀਤੀ। ਜਦੋਂ ਇਹ ਥੋੜ੍ਹਾ ਜਿਹਾ ਦੁਸ਼ਮਣ ਦੀਆਂ ਅੱਖਾਂ ਤੋਂ ਓਹਲੇ ਹੋਏ ਅਤੇ ਇਹ ਉੱਥੋਂ ਹੀ ਉੱਤਰ ਵੱਲ ਨੂੰ ਮੁੜ ਗਏ ਨੇ ਜੀ। ਔਰ ਹਨੇਰਾ ਹੋਣ ਤੱਕ ਇਹ ਉੱਥੇ ਇੱਕ ਨਾਲਾ ਸੀਗਾ, ਨਾਲੇ ਦੇ ਵਿੱਚ ਲੇਟੇ ਰਹੇ ਅਤੇ ਰਾਤ 2 ਵਜੇ ਇੱਕ ਹਵਾਲਾ ਪੁਆਇੰਟ ਪੈਂਦਾ ਜੀ, ਜਿਹਨੂੰ ਬੜਾ ਪੱਥਰ ਵੀ ਕਹਿੰਦੇ ਆ, ਉੱਥੇ ਪੁੱਜ ਗਏ ਮੁੜ ਕੇ ਇਹ ਹਨੇਰੇ ਦੇ ਵਿੱਚ ਵਿੱਚ ਹੀ। ਮੇਜਰ ਪਰਮਾਰ ਨੇ ਸੂਬੇਦਾਰ ਸਰਦਾਰਾ ਸਾਹਿਬ ਆ ਜਿਹੜੇ, ਇਹਨਾਂ ਨੂੰ ਉੱਥੇ ਪਹੁੰਚ ਕੇ ਫਾਇਰ ਬੇਸ ਤਿਆਰ ਕਰਨ ਲਈ ਕਿਹਾ। ਉਹਨਾਂ ਨੂੰ ਇਹ ਜ਼ਿੰਮੇਵਾਰੀ ਦੇ ਕੇ ਅਤੇ ਨਫਰੀ ਲੈ ਕੇ ਅਤੇ ਇਹ ਆਪਣੀ ਰਿਜ ਲਾਈਨ 'ਤੇ 3 ਵਜੇ ਪਹੁੰਚੇ ਨੇ ਜੀ।
ਜਦੋਂ ਉੱਥੋਂ ਇਹਨਾਂ ਨੇ ਵੇਖਿਆ ਕਿ ਉਹ ਤੇ ਇੰਡੀਆ ਗੇਟ ਦੇ ਪੱਛਮ ਵਾਲੇ ਰਿਜ ਦੇ ਉੱਤੇ ਆ ਗਏ ਨੇ, ਚੰਨ ਦੀ ਚਾਨਣੀ ਦੇ ਵਿੱਚ ਉਹਨਾਂ ਨੇ ਦੇਖਿਆ ਕਿ ਇੰਡੀਆ ਗੇਟ ਖਾਲੀ ਨਹੀਂ ਹੈ। ਉੱਥੇ ਉਹਨਾਂ ਨੇ ਇੱਕ ਦੋ ਤੇ ਬੰਕਰ ਬਣਾਏ ਸੀਗੇ, ਬਾਕੀ ਉਹਨਾਂ ਨੇ ਪੱਥਰ ਦੇ ਲਾ ਕੇ ਅਤੇ ਮੋਰਚੇ ਜਿਹੜੇ ਤਿਆਰ ਕੀਤੇ, ਜਿੱਦਾਂ ਟਰੰਚ ਪੁੱਟ ਕੇ ਮੋਰਚਾ ਕਰੀਦਾ, ਉਹ ਤਿਆਰ ਕੀਤੇ ਸੀਗੇ। ਮੇਜਰ ਪਰਮਾਰ ਨੇ ਆਪਣੀ ਜਿਹੜੀ ਨਫਰੀ ਨਾਲ ਗਈ ਸੀਗੀ, ਉਹਨਾਂ ਨੂੰ ਪੁਜੀਸ਼ਨ 'ਤੇ ਲਾਇਆ ਅਤੇ 84 ਰਾਕਟ ਲਾਂਚਰ ਵਾਲੇ ਨੂੰ ਫਾਇਰ ਕਰਨ ਲਈ ਕਿਹਾ ਇਹਨਾਂ ਬੰਕਰਾਂ 'ਤੇ। 10 ਮਿੰਟਾਂ ਦੇ ਵਿੱਚ ਵਿੱਚ ਹੀ ਉਹਨੇ 35 ਤੋਂ 50 ਜਿਹੜੇ ਰਾਊਂਡ ਹੈ, ਉਹ ਇਹਨਾਂ ਬੰਕਰਾਂ ਦੇ ਵਿੱਚ ਮਾਰੇ। ਕੁਛ ਬੰਦੇ ਤਾਂ ਬੰਕਰਾਂ ਦੇ ਵਿੱਚ ਹੀ ਮਾਰੇ ਗਏ ਅਤੇ ਕੁਛ ਜਿਹੜੇ ਨੇ ਉਹ ਭੱਜ ਗਏ ਜੀ ਟਾਈਗਰ ਹਿੱਲ, ਔਰ ਕੁਛ ਭੱਜ ਗਏ ਨੇ ਰੋਕੀ ਨੋਬ ਦੇ ਵੱਲ ਨੂੰ। ਇਸ ਜਿਹੜੇ ਆ ਟਾਈਗਰ ਹਿੱਲ 'ਤੇ ਜਿਹੜੇ ਕਾਮਯਾਬੀ ਤੋਂ, ਇਸ ਕਾਮਯਾਬੀ ਤੋਂ ਖੁਸ਼ ਹੋ ਕੇ ਕੈਪਟਨ ਸ਼ਰਾਵਤ ਜਿਹੜੇ ਲੈਫਟੀਨੈਂਟ ਸ਼ਰਾਵਤ ਆ, ਉਹ ਅਤੇ ਦੋ JCO Karnail Singh ਅਤੇ ਰਵੇਲ ਸਿੰਘ ਸਾਹਿਬ ਜਿਹੜੇ ਆ, 20 ਜਵਾਨਾਂ ਨੂੰ ਨਾਲ ਲੈ ਕੇ ਇੱਕ ਹੈਲਮਟ ਪੋਸਟ ਪੈਂਦੀ ਸੀਗੀ ਜੀ ਇਹਨਾਂ ਨੇ, ਉਹਨੂੰ ਕਬਜ਼ਾ ਕਰਨ ਲਈ ਉਹਦੇ ਵੱਲ ਨੂੰ ਤੁਰੇ ਨੇ। ਔਰ ਜਿਹੜੇ ਇੱਕ MMG group ਦੇ ਸਰਦਾਰਾ ਸਿੰਘ ਸੀਗੇ, ਉਹਨਾਂ ਨੂੰ ਆਖਿਆ ਕਿ ਅੱਗੇ ਰੋਕੀ ਨੋਬ ਜਿਹੜੀ ਹੈ ਉਹਨਾਂ 'ਤੇ ਲਗਾਤਾਰ ਫਾਇਰ ਕਰਨ, ਕਿਉਂਕਿ ਉਹ ਕਿਤੇ ਇਹਨਾਂ ਦੀ ਸਪੋਰਟ ਨਾ ਕਰਨ, ਹੈਲਮਟ ਵਾਲਿਆਂ ਦੀ ਸਪੋਰਟ ਨਾ ਕਰਨ। ਅਤੇ ਆਪ ਜਿਹੜੇ ਮੇਜਰ ਪਰਮਾਰ ਸਾਹਿਬ ਆ, ਇਹ ਸੂਬੇਦਾਰ ਨਿਰਮਲ ਸਾਹਿਬ ਨੂੰ ਲੈ ਕੇ ਅਤੇ ਇੰਡੀਆ ਗੇਟ 'ਤੇ ਹੀ ਇਹ ਰਹੇ ਨੇ, ਕਿਉਂਕਿ ਉੱਥੇ 'ਤੇ ਇਹਨਾਂ ਨੇ ਕਬਜ਼ਾ ਕਰ ਲਿਆ ਸੀਗਾ, ਆਪ ਇਹ ਉੱਥੇ ਰਹੇ ਨੇ। ਕੁਛ ਜਵਾਨਾਂ ਨੂੰ ਭੇਜਤਾ ਹੈਲਮਟ 'ਤੇ ਕਬਜ਼ਾ ਕਰਨ ਨੂੰ, MMG ਵਾਲੇ ਨੂੰ ਕਿਹਾ ਕਿ ਰੋਕੀ ਨੋਬ 'ਤੇ ਫਾਇਰ ਕਰੋ, ਅਤੇ ਆਪ ਇਹ ਇੰਡੀਆ ਗੇਟ 'ਤੇ ਰਹੇ ਨੇ। ਜਦੋਂ ਇੰਡੀਆ ਗੇਟ ਦੇ ਉੱਤੇ ਮਤਲਬ ਇਹਨਾਂ ਨੇ ਹਮਲਾ ਕੀਤਾ ਸੀਗਾ, ਉਹਦੇ ਵਿੱਚ ਪਾਕਿਸਤਾਨ ਦੇ ਦੋ ਅਫਸਰ ਮਾਰੇ ਗਏ ਜੀ। ਉਹ ਜਿਹੜੇ ਦੋ ਅਫਸਰ ਸੀਗੇ, ਇੱਕ ਦਾ ਨਾਮ ਸਾਰਿਆਂ ਨੇ ਸੁਣਿਆ ਹੋਵੇਗਾ, ਉਹਦਾ ਨਾਮ ਸੀਗਾ ਕੈਪਟਨ ਕਰਨਲ ਸ਼ੇਰ ਖਾਨ। ਕਾਰਗਿਲ ਵਾਰ ਦੇ ਵਿੱਚ ਪਾਕਿਸਤਾਨ ਦਾ ਬੜਾ ਇਹ ਮਤਲਬ ਬਹਾਦਰ ਅਫਸਰ ਸੀਗਾ, ਜਿਹਦੀਆਂ ਕਹਾਣੀਆਂ ਪਾਕਿਸਤਾਨ ਦੇ ਘਰ ਘਰ ਵਿੱਚ ਸੁਣਾਈਆਂ ਜਾਂਦੀਆਂ ਨੇ, ਕਿਉਂਕਿ ਉਹਦੇ ਲਈ ਜਿਹੜੇ MPS Bajwa ਸਾਹਿਬ ਨੇ, ਉਹਨਾਂ ਨੇ ਉਹਦੀ ਲੜਾਈ ਦੇਖੀ ਸੀਗੀ। ਉਹ ਔਨ ਗਰਾਊਂਡ ਹਾਜ਼ਰ ਸੀਗੇ ਉੱਥੇ ਸਾਹਿਬ, ਬ੍ਰਿਗੇਡੀਅਰ ਸਾਹਿਬ ਜਿਹੜੇ ਨੇ ਲੜਾਈ ਦੇ ਮੈਦਾਨ ਵਿੱਚ ਸੀਗੇ। ਉਹਨਾਂ ਨੇ ਉਹਦੀ ਲੜਾਈ ਦੇਖੀ ਅਤੇ ਉਹਦੀ ਬਹਾਦਰੀ ਦੇਖ ਕੇ ਜਦੋਂ ਉਹ ਪਿਨ ਡਾਊਨ ਹੋ ਗਿਆ, ਮਤਲਬ ਵੀ ਸ਼ਹੀਦ ਹੋ ਗਿਆ ਜਾਂ ਕਹਿ ਲਓ ਕਿ ਮਾਰਿਆ ਗਿਆ। ਵੈਸੇ ਤਾਂ ਜਿਹੜਾ ਵੀ ਸੈਨਿਕ ਹੁੰਦਾ ਹੈ ਆਪਣੇ ਦੇਸ਼ ਲਈ ਲੜਦਾ ਹੈ, ਇਸ ਲਈ ਉਹਨੂੰ ਸ਼ਹੀਦ ਹੀ ਕਹਿਣਾ ਚਾਹੀਦਾ ਹੈ। ਅਸੀਂ ਖਬਰਾਂ ਦੇ ਵਿੱਚ ਸੁਣਦੇ ਹਾਂ ਕਿ ਜੇ ਆਪਣਾ ਜਵਾਨ ਕੋਈ ਸ਼ਹੀਦ ਹੋਵੇ ਤਾਂ ਉਹਨੂੰ ਇਹ ਸ਼ਹੀਦ ਕਹਿ ਦਿੰਦੇ ਨੇ, ਜੇ ਕੋਈ ਪਾਕਿਸਤਾਨ ਦਾ ਜਾਂ ਦੁਸ਼ਮਣ ਦੇਸ਼ ਦਾ ਸੈਨਿਕ ਜਿਹੜਾ ਹੈ ਉਹ ਸ਼ਹੀਦ ਹੋਵੇ ਤਾਂ ਉਹਨੂੰ ਇਹ ਮਰਿਆ ਦੱਸਦੇ ਨੇ ਕਿ ਉਹ ਮਰ ਗਿਆ। ਨਹੀਂ, ਇੱਦਾਂ ਨਹੀਂ ਹੋਣਾ ਚਾਹੀਦਾ। ਸ਼ਹੀਦਾਂ ਨੂੰ ਸਨਮਾਨ ਦੇਣਾ ਚਾਹੀਦਾ, ਚਾਹੇ ਉਹ ਦੁਸ਼ਮਣ ਦੇਸ਼ ਦਾ ਵੀ ਹੋਵੇ। ਇਸ ਕਰਕੇ ਜਦੋਂ ਉਹ ਇੰਡੀਆ ਗੇਟ ਦੇ ਉੱਤੇ ਮਾਰਿਆ ਗਿਆ ਹੈ ਤਾਂ ਸ਼ਹੀਦ ਹੋਇਆ ਹੈ, ਤਾਂ ਮੇਜਰ ਬਾਜਵਾ ਸਾਹਿਬ ਨੇ ਉਹਦੀ ਬਹਾਦਰੀ ਦੇਖ ਕੇ ਉਹਦੀ ਜੇਬ ਦੇ ਵਿੱਚ ਇੱਕ ਲੈਟਰ ਪਾਇਆ ਸੀਗਾ, ਜਿਸ ਦੇ ਕਰਕੇ ਉਹਨੂੰ ਪਾਕਿਸਤਾਨ ਦਾ ਸਭ ਤੋਂ ਵੱਡਾ ਸਨਮਾਨ ਮਿਲਿਆ। ਚਲੋ ਆਪਾਂ ਗੱਲ ਦੇਖਦੇ ਹਾਂ ਕਿ ਇੱਕ ਤਾਂ ਸੀਗਾ ਜੀ ਕੈਪਟਨ ਕਰਨਲ ਸ਼ੇਰ ਖਾਨ ਔਰ ਦੂਸਰਾ ਜਿਹੜਾ ਸੀਗਾ ਅਫਸਰ ਉਹ ਸੀਗਾ ਮੇਜਰ ਇਕਬਾਲ, ਸਪੈਸ਼ਲ ਗਰੁੱਪ ਦਾ ਅਫਸਰ ਸੀਗਾ ਉਹ। ਮੈਂ ਜਦੋਂ ਹੈਲਮਟ 'ਤੇ ਵੀ ਕਬਜ਼ਾ ਕਰ ਲਿਆ ਅਤੇ ਸੌਰੀ, ਜਦੋਂ ਇੰਡੀਆ ਗੇਟ 'ਤੇ ਕਬਜ਼ਾ ਕਰ ਲਿਆ ਤਾਂ ਹੈਲਮਟ ਲਈ ਮੇਜਰ ਪਰਮਾਰ ਨੇ ਸੋਚਿਆ ਸੀਗਾ ਕਿ ਇਹ ਉੱਧਰੋਂ ਫਾਇਰ ਆ ਰਿਹਾ ਸੀਗਾ, ਚਾਰੇ ਪਾਸੇ ਤੋਂ ਫਾਇਰ ਆ ਰਿਹਾ ਸੀਗਾ ਅਤੇ ਹੈਲਮਟ ਵੀ ਲਈ ਜਾਵੇ, ਜਿਸ ਕਰਕੇ ਉਹਨਾਂ ਨੇ ਉੱਧਰ ਨੂੰ ਉਹ ਬੰਦੇ ਤੋਰੇ ਔਰ ਪਰਮਾਰ ਸਾਹਿਬ ਨੇ ਸੂਬੇਦਾਰ ਨਿਰਮਲ ਸਿੰਘ ਨੂੰ ਉੱਥੇ ਛੱਡਿਆ ਅਤੇ ਆਪ ਇਹ ਨਾਲ ਹੋਏ ਨੇ ਉਹਨਾਂ ਦੇ ਲੈਫਟੀਨੈਂਟ ਸ਼ਰਾਵਤ ਉਹਨਾਂ ਦੇ ਹੈਲਮਟ 'ਤੇ ਕਬਜ਼ਾ ਕਰਨ ਨੂੰ। ਜਦੋਂ ਇਹ ਤੁਰੇ ਨੇ, ਇਹਦੇ ਵਿੱਚ ਪਰਮਾਰ ਸਾਹਿਬ ਜਿਹੜੇ ਆ ਉਹ ਵੀ ਜ਼ਖਮੀ ਸੀਗੇ। ਇੰਡੀਆ ਗੇਟ 'ਤੇ ਜਦੋਂ ਇਹਨਾਂ ਨੇ ਕਬਜ਼ਾ ਕੀਤਾ, ਉਸ ਲੜਾਈ ਦੇ ਵਿੱਚ ਇਹ ਵੀ ਜ਼ਖਮੀ ਹੋ ਗਏ ਨੇ। ਲੈਫਟੀਨੈਂਟ ਸ਼ੇਰਾਵਤ ਜਿਹੜਾ ਉਹ ਵੀ ਜ਼ਖਮੀ ਹੋਏ ਨੇ। ਜਿਹੜੇ 12 ਜਵਾਨ ਇਹਨਾਂ ਨੇ ਨਾਲ ਲਏ ਨੇ, ਉਹਨਾਂ 12 ਦੇ ਵਿੱਚੋਂ 8 ਜਵਾਨ ਉਹ ਵੀ ਜ਼ਖਮੀ ਨੇ। ਇਹਨਾਂ ਨੇ ਜਾ ਕੇ ਹੈਲਮਟ 'ਤੇ ਹਮਲਾ ਕੀਤਾ, ਲੜਾਈ ਹੋਈ, ਕਾਫੀ ਲੜਾਈ ਹੋਈ ਕਹਿੰਦੇ ਨੇ ਉਸ ਟਾਈਮ 'ਤੇ ਉਹਨਾਂ ਦੀ, ਔਰ ਫਿਰ ਵੀ ਇਹਨਾਂ ਨੇ ਹੈਲਮਟ ਦੇ ਉੱਤੇ ਕਬਜ਼ਾ ਕਰ ਲਿਆ। ਜਦੋਂ ਹੈਲਮਟ 'ਤੇ ਕਬਜ਼ਾ ਕੀਤਾ ਅਤੇ ਫਿਰ ਇਹਨਾਂ ਨੇ ਸੋਚਿਆ ਕਿ ਹੁਣ ਰੋਕੀ ਨੋਬ ਜਿਹੜੀ ਆ ਉਹਦੇ 'ਤੇ ਕਬਜ਼ਾ ਕਰਨਾ ਚਾਹੀਦਾ, ਕਿਉਂਕਿ ਉੱਧਰੋਂ ਸਰਦਾਰਾ ਸਿੰਘ ਹੁਣੀ ਜਿਹੜੇ ਆ ਉਹ MMG fire ਕਰ ਰਹੇ ਸੀਗੇ ਰੋਕੀ ਨੋਬ 'ਤੇ।
ਇੱਥੋਂ ਹੀ ਪਰਮਾਰ ਸਾਹਿਬ ਜਿਹੜੇ ਨੇ ਉਹ ਪਹੁੰਚੇ ਨੇ। ਪਰਮਾਰ ਸਾਹਿਬ, ਸ਼ਰਾਵਤ ਸਾਹਿਬ ਔਰ ਚਾਰ ਜਵਾਨ ਜਿਹੜੇ ਜ਼ਖਮੀ ਨਹੀਂ ਸੀਗੇ, ਉਹਨਾਂ ਨੂੰ ਨਾਲ ਲੈ ਕੇ ਇਹ ਰੋਕੀ ਨੋਬ 'ਤੇ ਉਹਦੇ ਵੱਲ ਨੂੰ ਵਧੇ ਨੇ। ਰੋਕੀ ਨੋਬ ਦੇ ਲਾਗੇ ਤਾਂ ਇਹ ਪਹੁੰਚ ਗਏ, ਨੇੜੇ ਲਾਗੇ ਸੀਗੇ, ਪਰ ਕਬਜ਼ਾ ਨਹੀਂ ਹੋ ਸਕਿਆ ਕਿਉਂਕਿ ਉੱਥੇ ਨਫਰੀ ਜ਼ਿਆਦਾ ਸੀਗੀ ਔਰ ਲਗਾਤਾਰ ਫਾਇਰ ਆ ਰਿਹਾ ਸੀਗਾ। ਉੱਥੋਂ ਇਹ ਮੁੜ ਆਏ ਨੇ ਅਤੇ ਜਦੋਂ ਥੱਲੇ ਆਏ ਨੇ, ਹੈਲਮਟ 'ਤੇ ਆਏ ਨੇ, ਉੱਥੇ ਆ ਕੇ ਇਹਨਾਂ ਨੇ ਦੇਖਿਆ ਕਿ ਗੋਲੀ ਸਿੱਕਾ ਵੀ ਜਿਹੜਾ ਹੈ ਉਹ ਵੀ ਖਤਮ ਹੋ ਰਿਹਾ ਹੈ। ਅਤੇ ਇਹਨਾਂ ਨੇ ਫਿਰ ਜਿਹੜੇ ਆਪਣੇ ਜਵਾਨ ਸ਼ਹੀਦ ਹੋਏ ਸੀਗੇ ਜਾਂ ਜਿਹੜੇ ਪਾਕਿਸਤਾਨ ਦੇ ਸ਼ਹੀਦ ਸੀਗੇ, ਉਹਨਾਂ ਦੇ ਫੁੱਲ ਫਲਾਈ ਕੀਤੀ। ਜਿੰਨਾ ਵੀ ਉਹਨਾਂ ਕੋਲ ਅਮਨੀਸ਼ਨ ਇਕੱਠਾ ਹੋ ਸਕਿਆ ਸੀਗਾ, ਇਹਨਾਂ ਨੇ ਉਹ ਕੀਤਾ। ਉਸ ਤੋਂ ਬਾਅਦ ਉੱਧਰੋਂ ਸਵੇਰੇ 8 ਵਜੇ ਸੂਬੇਦਾਰ ਦਰਸ਼ਨ ਸਾਹਿਬ ਜਿਹੜੇ ਨੇ ਇਹ ਅਲਫਾ ਕੰਪਨੀ ਦੇ ਕੋਈ 18 ਕੁ ਜਵਾਨ ਲੈ ਕੇ ਅਤੇ ਉਹਨਾਂ ਦੇ ਕੋਲ ਪਹੁੰਚ ਗਏ ਸੀਗੇ। ਇਸ 58 ਘੰਟੇ ਚੱਲੀ ਲੜਾਈ ਦੇ ਵਿੱਚ 4 ਜੁਲਾਈ ਸਵੇਰੇ 10 ਵਜੇ ਤੋਂ ਲੈ ਕੇ 6 ਜੁਲਾਈ ਸ਼ਾਮ 8 ਵਜੇ ਤੱਕ ਜਿਹੜੀ ਲੜਾਈ ਚੱਲੀ ਹੈ, ਲਗਾਤਾਰ ਐਕਸ਼ਨ ਦੇ ਵਿੱਚ ਰਹੇ ਨੇ 8 ਸਿੱਖ ਦੇ ਜਵਾਨ। ਇਹਨਾਂ ਦੇ ਵਿੱਚ ਜਿਹੜੇ ਆਪਣੇ ਦੋਵੇਂ ਅਫਸਰ ਸੀਗੇ, 4 JCO ਸਾਹਿਬ ਗਏ ਸੀਗੇ ਨਾਲ, ਉਹਨਾਂ ਦੇ ਵਿੱਚੋਂ 3 JCO ਅਤੇ 15 ਜਵਾਨ ਜਿਹੜੇ ਨੇ ਇਹ ਸ਼ਹੀਦ ਹੋ ਗਏ ਔਰ ਇੱਕ JCO ਅਤੇ 18 ਜਵਾਨ ਜਿਹੜੇ ਆ ਇਹ ਜ਼ਖਮੀ ਹੋ ਗਏ ਜੀ। ਇੰਡੀਆ ਗੇਟ ਦੀ ਹੈਲਮਟ ਦੀ ਜਿੱਤ ਨੇ ਜਿਹੜੇ ਟਾਈਗਰ ਹਿੱਲ 'ਤੇ ਦੁਸ਼ਮਣ ਬੈਠਾ ਸੀਗਾ ਉਹਦੇ ਹੌਸਲੇ ਜਿਹੜੇ ਆ ਉਹ ਖਤਮ ਕਰ ਦਿੱਤੇ। ਕੁਛ ਬੰਦੇ ਤਾਂ ਟਾਈਗਰ ਹਿੱਲ 'ਤੇ ਬੈਠੇ ਰਹੇ, ਪਰ ਉਹਨਾਂ ਦੇ ਵਿੱਚੋਂ ਇੱਕ ਟੁਕੜੀ ਜਿਹੜੀ ਆ ਉਹ ਪਿੱਛੇ ਥਾਂ ਨੂੰ ਭੱਜਦੀ ਦੇਖੀ ਗਈ ਹੈ ਜੀ। 8 ਸਿੱਖ ਨੇ ਜਿਹੜੀ ਪੌੜੀ ਤਿਆਰ ਕਰਕੇ ਦਿੱਤੀ 18 ਗ੍ਰਨੇਡੀਅਰ ਨੂੰ, ਉਸ ਪੌੜੀ 'ਤੇ ਡੰਡਿਆਂ 'ਤੇ ਪੈਰ ਰੱਖ ਕੇ ਗ੍ਰਨੇਡੀਅਰ ਨੇ 4 ਜੁਲਾਈ ਨੂੰ ਟਾਈਗਰ ਹਿੱਲ 'ਤੇ ਕਬਜ਼ਾ ਕਰ ਲਿਆ ਜੀ। ਸਾਰੇ ਉੱਥੇ ਜਿਹੜੇ ਸੀਨੀਅਰ ਅਫਸਰ ਬੈਠੇ ਸੀਗੇ ਉਹ ਇਹ ਗੱਲ ਮੰਨਦੇ ਸੀਗੇ ਕਿ 8 ਸਿੱਖ ਅਗਰ ਇੰਨੀ ਕੁਰਬਾਨੀ ਨਾ ਦਿੰਦੀ, ਇਹ ਇੰਡੀਆ ਗੇਟ ਔਰ ਹੈਲਮਟ 'ਤੇ ਕਬਜ਼ਾ ਨਾ ਕਰਦੀ, ਤਾਂ ਟਾਈਗਰ ਹਿੱਲ 'ਤੇ ਜਿਹੜਾ ਕਬਜ਼ਾ ਹੈ ਉਹ ਸੰਭਵ ਨਹੀਂ ਸੀ ਹੋ ਸਕਦਾ 18 ਗ੍ਰਨੇਡੀਅਰ ਦੇ ਕੋਲੇ।
ਅੱਠ ਸਿੱਖ ਨੇ ਕਾਫੀ ਜਵਾਨ ਆਪਣੇ ਨੇ ਉਹ ਸ਼ਹੀਦ ਕਰਵਾਏ ਇਸ ਲੜਾਈ ਦੇ ਵਿੱਚ, ਕਰਵਾਏ ਨਹੀਂ, ਹੋ ਗਏ, ਕਿਉਂਕਿ ਜਦੋਂ ਆਪਾਂ ਦੁਸ਼ਮਣ 'ਤੇ ਹਮਲਾ ਕਰਾਂਗੇ ਔਰ ਦੁਸ਼ਮਣ ਜਿਹੜਾ ਹੈ ਉਹ ਬਿਹਤਰ ਪੋਜੀਸ਼ਨ ਦੇ ਵਿੱਚ ਹੋਵੇ ਤੇ ਫਿਰ ਆਪਣਾ ਨੁਕਸਾਨ ਜਿਹੜਾ ਹੈ ਉਹ ਹੁੰਦਾ ਹੀ ਹੁੰਦਾ। ਇਸ ਹਮਲੇ ਦੇ ਵਿੱਚ ਅੱਠ ਸਿੱਖ ਨੇ ਥੱਲਿਓਂ ਤਾਂਹ ਚੜ੍ਹਨਾ ਸੀਗਾ ਤੇ ਦੁਸ਼ਮਣ ਜਿਹੜਾ ਹੈ ਉੱਤੇ ਹਾਈਟ ਦੇ ਉੱਤੇ ਪੋਜੀਸ਼ਨ ਲੈ ਕੇ ਬੈਠਾ ਹੈ। ਉਹ ਤੇ ਉੱਤੋਂ ਇੱਕ ਪੱਥਰ ਵੀ ਜਿਹੜਾ ਠਾਹ ਨੂੰ ਰੇੜ੍ਹ ਦੇ ਤੇ ਉਹ ਵੀ ਨੁਕਸਾਨ ਕਰਦਾ ਹੈ ਸਾਡਾ। ਪਰ ਫਿਰ ਵੀ ਜਿੰਨੀ ਬਹਾਦਰੀ ਦੇ ਨਾਲ ਅੱਠ ਸਿੱਖ ਨੇ ਇਹ ਲੜਾਈ ਲੜੀ ਹੈ, ਉਸ ਦੀ ਮਿਸਾਲ ਜਿਹੜੀ ਹੈ ਉਹਨੇ ਉਹ ਦੁਨੀਆ 'ਤੇ ਕਾਇਮ ਕਰ ਦਿੱਤੀ, ਕਿਉਂਕਿ ਇੰਨੀ ਹਾਈਟ ਦੇ ਉੱਤੇ ਬਿਨਾਂ ਕਲਾਈਮੇਟ ਤੋਂ ਜਾਣਾ ਬੜਾ ਔਖਾ ਹੈ, ਕਿਉਂਕਿ ਕਲਾਈਮੇਟ ਤੇ ਇਹਨਾਂ ਨੇ ਕੀਤਾ ਹੀ ਨਹੀਂ ਸੀਗਾ। ਇਹ ਤੇ ਪਠਾਨਕੋਟ ਤੋਂ ਪੁਲਵਾਮਾ ਨੂੰ ਗਏ ਸੀਗੇ ਤੇ ਪੁਲਵਾਮਾ ਤੋਂ ਇਹਨਾਂ ਦੀ ਜਿਹੜੀ ਉਹ ਤਿਆਰੀ ਉੱਧਰ ਨੂੰ ਕਰਵਾ ਦਿੱਤੀ। ਕਲਾਈਮੇਟਾਈਜੇਸ਼ਨ ਕਰਨ ਦਾ ਇਹਨਾਂ ਨੂੰ ਮੌਕਾ ਹੀ ਨਹੀਂ ਮਿਲਿਆ, ਨਹੀਂ ਤਾਂ ਕਲਾਈਮੇਟ ਜਿਹੜਾ ਕਰਨਾ ਹੁੰਦਾ ਹੈ ਉਹਦੇ ਲਈ ਇੱਕ ਮਹੀਨਾ ਪਲਟਨ ਜਿਹੜੀ ਹੈ ਉਹ ਥੱਲੇ ਰਹਿ ਕੇ ਪਹਿਲਾਂ ਉਹੋ ਜਿਹੀਆਂ ਐਕਸਰਸਾਈਜ਼ਾਂ ਕਰਦੀਆਂ ਨੇ ਤੇ ਤਾਂ ਜਾ ਕੇ ਕਲਾਈਮੇਟ ਸੈੱਟ ਹੁੰਦਾ ਹੈ ਹਾਈ ਅਲਟੀਚਿਊਡ ਦਾ। ਇਹ ਸੀ ਜੀ ਅੱਠ ਸਿੱਖ ਦੀ ਬਹਾਦਰੀ ਭਰੀ ਦਾਸਤਾਨ, ਜਿਹਦੇ ਲਈ ਅੱਠ ਸਿੱਖ ਨੂੰ ਥੀਏਟਰ ਸਨਮਾਨ ਟਾਈਗਰ ਹਿੱਲ ਜਿਹੜਾ ਇਹਨਾਂ ਦੀ ਮਤਲਬ ਕਹਿ ਲਓ ਕਿ ਇਹਨਾਂ ਦੇ ਮੋਢਿਆਂ 'ਤੇ ਲੱਗਾ, ਉਹ ਮਿਲਿਆ ਤੇ ਇੱਕ ਅੱਠ ਸਿੱਖ ਨੇ ਆਪਣੀ ਵਧੀਆ ਕਾਰਗੁਜ਼ਾਰੀ ਦਿਖਾਈ। ਇਹ ਸੀ ਸਾਡੀ ਅੱਜ ਦੀ ਵੀਡੀਓ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ ਜੀ।